ਸਤਿ ਸ਼੍ਰੀ ਅਕਾਲ। ਮੈਂ ਹਰਕਿਰਨ ਸਿੰਘ ਸੱਚ Kahoon ਦੀ ਇਸ ਅਗਲੀ ਲੜੀ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਉਸ ਤੋਂ ਕਾਲੇ ਪਾਣੀ ਦਾ ਪੰਜਾਬ ਦੇ ਇਤਿਹਾਸ ਦੇ ਨਾਲ ਬੜਾ ਹੀ ਗੂੜਾ ਵਾਸਤਾ ਹੈ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪੰਜਾਬੀ ਜਿਹੜੇ ਨੇ ਅੰਡੇਮਾਨ ਤੇ ਨਿਕੋਬਾਰ ਦੇ ਟਾਪੂਆਂ ਦੀਆਂ ਜਿਹੜੀਆਂ ਜੇਲ੍ਹਾਂ ਸੀਗੀਆਂ, ਉਹਦੇ ਵਿੱਚ ਕਾਲੇ ਪਾਣੀ ਦੀ ਸਜ਼ਾ ਕੱਟਣ ਲਈ ਗਏ ਸਨ, ਪਰ ਵਾਪਸ ਨਹੀਂ ਪਰਤੇ। ਹੁਣ ਇੱਕ ਨਵਾਂ ਸੰਘਰਸ਼ ਜਿਹੜਾ ਹੈ ਉਹ ਕਾਲੇ ਪਾਣੀ ਦੇ ਨਾਮ ਦੇ ਨਾਲ ਪੰਜਾਬ ਦੇ ਵਿੱਚ ਜਿਹੜਾ ਹੈ ਸ਼ੁਰੂ ਹੋਇਆ ਹੈ। ਕਾਲੇ ਪਾਣੀ ਦਾ ਮੋਰਚਾ ਇਹਦਾ ਪੂਰਾ ਨਾਂ ਇਸ ਨੂੰ ਕਿਹਾ ਜਾ ਰਿਹਾ ਹੈ। ਇਸ ਦਾ ਆਜ਼ਾਦੀ ਜੋ ਹੈ ਦੇਸ਼ ਦੀ ਨਾਲ ਤਾਂ ਕੋਈ ਵਾਸਤਾ ਨਹੀਂ ਹੈ, ਪਰ ਜ਼ਿੰਦਗੀ ਤੇ ਮੌਤ ਨਾਲ ਜ਼ਰੂਰ ਜਿਹੜਾ ਹੈ ਇਸ ਅੰਦੋਲਨ ਦਾ ਵਾਸਤਾ ਹੈ। ਸਤਾਰਾਂ ਅਗਸਤ ਨੂੰ ਮੈਂ ਸੱਚ Kahoon ਦੇ ਉੱਪਰ ਹੀ ਇੱਕ ਪ੍ਰੋਗਰਾਮ ਕੀਤਾ ਸੀ, ਜਿਹਦੇ ਵਿੱਚ ਬੁੱਢੇ ਨਾਲੇ ਦੀ ਸਫਾਈ ਜਿਹੜਾ ਹੈ ਉਹ ਕਰਨ ਵਾਸਤੇ ਸਰਕਾਰ ਵੱਲੋਂ ਜਿਹੜੇ ਨੇ ਉਹ ਵਾਟਰ ਟਰੀਟਮੈਂਟ ਪਲਾਂਟ ਲਗਾਏ ਗਏ ਨੇ, ਉਹਨਾਂ ਦੇ ਉੱਪਰ ਜਿਹੜਾ ਇਹ ਪ੍ਰੋਗਰਾਮ ਸੀਗਾ। ਉਹ ਟਰੀਟਮੈਂਟ ਪਲਾਂਟ ਜਿਨ੍ਹਾਂ ਦਾ ਕੰਮ ਜਿਹੜੇ ਡਾਈਂਗ ਯੂਨਿਟ ਨੇ, ਉਹ ਇੰਡਸਟਰੀ ਫੈਕਟਰੀਆਂ ਨੇ, ਉਹਨਾਂ ਤੋਂ ਜਿਹੜਾ ਵੇਸਟ ਮਟੀਰੀਅਲ ਨਿਕਲ ਰਿਹਾ ਹੈਗਾ, ਕੈਮੀਕਲ ਵੇਸਟ ਹੈ, ਉਹਨੂੰ ਟਰੀਟ ਕਰਨਾ, ਸਾਫ਼ ਕਰਨਾ ਹੈ। ਪਰ ਇਹ ਜਿਹੜੇ ਪਲਾਂਟ ਨੇ ਇਹ ਉਹ ਸਾਫ਼ ਕਰਨ ਦੀ ਬਜਾਏ ਉਹ ਗੰਦ ਨੂੰ ਹੀ ਜਿਹੜਾ ਹੈ ਬੁੱਢੇ ਨਾਲੇ ਦੇ ਵਿੱਚ ਦੁਬਾਰਾ ਜਿਹੜਾ ਹੈ ਉਹ ਸਿੱਟੀ ਜਾ ਰਹੇ ਸੀ। ਇਹ ਕੋਈ ਮੇਰੇ ਵੱਲੋਂ ਕੀਤਾ ਗਿਆ ਇਕੱਲਾ ਪ੍ਰੋਗਰਾਮ ਨਹੀਂ ਹੈ ਬੁੱਢੇ ਨਾਲੇ ਦੇ ਉੱਤੇ। ਬਹੁਤ ਲੰਮੇ ਅਰਸੇ ਤੋਂ ਬਹੁਤ ਲੋਕ ਜਿਹੜੇ ਨੇ ਉਹ ਬੁੱਢੇ ਨਾਲੇ ਦੀ ਗੰਦਗੀ, ਇਹਦੀ ਸਫਾਈ, ਇਹਦੇ ਜਿਹੜੇ ਪ੍ਰਦੂਸ਼ਣ ਦੇ ਨਾਲ ਹੋ ਰਹੇ ਬਿਮਾਰੀਆਂ ਨੇ, ਘਾਣ ਹੈ ਜਿਹੜਾ ਪੰਜਾਬ ਦੀ ਜ਼ਿੰਦਗੀਆਂ ਦਾ, ਉਹਦੇ ਬਾਰੇ ਗੱਲਾਂ ਕਰਦੇ ਰਹੇ ਨੇ। ਅੰਦੋਲਨ ਜਿਹੜਾ ਹੈ ਉਹ ਵੀ ਹੁੰਦਾ ਰਿਹਾ ਹੈ। ਇਹਦੀ ਜਿਹੜੀ ਸਫਾਈ ਦੇ ਅਭਿਆਨ ਨੇ ਉਹ ਵੀ ਬਹੁਤ ਵਾਰ ਜਿਹੜਾ ਹੈ ਉਹ ਆਰੰਭੇ ਗਏ ਨੇ, ਸ਼ੁਰੂ ਕੀਤੇ ਗਏ ਨੇ। ਵੱਖ-ਵੱਖ ਸਰਕਾਰਾਂ ਨੇ ਵੱਖ-ਵੱਖ ਟਾਈਮ ਦੇ ਉੱਤੇ ਬੁੱਢੇ ਨਾਲੇ ਨੂੰ ਸਾਫ਼ ਕਰਨ ਲਈ ਕਰੋੜਾਂ ਰੁਪਏ ਦੇ ਪ੍ਰੋਜੈਕਟ ਜਿਹੜੇ ਨੇ ਉਹ ਸ਼ੁਰੂ ਕੀਤੇ ਨੇ, ਪਰ ਜਿਹੜਾ ਹੈ ਇਹ ਸਮੱਸਿਆ ਦਾ ਹੱਲ ਜਿਹੜਾ ਹੈ ਉਹ ਨਹੀਂ ਨਿਕਲਿਆ ਗਿਆ। ਜਿਹੜੇ ਦੂਸ਼ਿਤ ਪਾਣੀ ਦੀ ਸਮੱਸਿਆ ਜਿਹੜੀ ਹੈ ਉਹ ਇਕੱਲੇ ਲੁਧਿਆਣੇ ਜ਼ਿਲ੍ਹੇ ਦੀ ਸਮੱਸਿਆ ਨਹੀਂ ਹੈ। ਸਤਲੁਜ ਦੇ ਵਿੱਚ ਪਾਣੀ ਜੋ ਗੰਦਾ ਮਿਲ ਰਿਹਾ ਹੈ ਲੁਧਿਆਣੇ ਦੀ ਇੰਡਸਟਰੀ ਦਾ, ਉਸ ਨਾਲ ਜਿਹੜੀ ਸਮੱਸਿਆ ਆ ਰਹੀ ਹੈ ਉਹ ਇੱਕ ਅਲੱਗ ਸਮੱਸਿਆ ਹੈ, ਪਰ ਇਹਦੇ ਨਾਲ ਹੀ ਜਿਹੜਾ ਧਰਤੀ ਹੇਠਲਾ ਪਾਣੀ ਹੈ ਉਹ ਗੰਦਾ ਹੋ ਰਿਹਾ ਹੈ। ਉਹਦੇ ਵਿੱਚ ਬਹੁਤ ਇੰਡਸਟਰੀਆਂ ਦਾ ਇਹਦੇ ਵਿੱਚ ਯੋਗਦਾਨ ਹੈ, ਕਿਉਂਕਿ ਇਹ ਇੰਡਸਟਰੀਆਂ ਜਿਹੜੀਆਂ ਨੇ ਉਹ ਆਪਣਾ ਗੰਦਾ ਵੇਸਟ ਜਿਹੜਾ ਮਟੀਰੀਅਲ ਹੈ, ਪਾਣੀ ਹੈ, ਉਹਨੂੰ ਟਰੀਟ ਨਹੀਂ ਕਰਦੀਆਂ ਹੈਗੀਆਂ, ਸਾਫ਼ ਨਹੀਂ ਕਰਦੀਆਂ, ਬਲਕਿ ਧਰਤੀ ਦੇ ਵਿੱਚ ਬੋਰ ਕਰਕੇ ਉਹਨੂੰ ਧਰਤੀ ਦੇ ਅੰਡਰ ਜਿਹੜਾ ਹੈ ਉਹੀ ਸਿੱਟੀ ਜਾ ਰਹੀਆਂ ਨੇ। ਰਿਵਰਸ ਬੋਰਿੰਗ ਕਹਿ ਲਓ ਇਹਨੂੰ, ਮਕੈਨਿਜ਼ਮ ਨੂੰ ਕਿਹਾ ਜਾਂਦਾ ਹੈ। ਇਸ ਤਰ੍ਹਾਂ ਜਿਹੜਾ ਹੈ ਉਹਦੇ ਨਾਲ ਧਰਤੀ ਦੇ ਜਿਹੜਾ ਅੰਦਰ ਸਾਫ਼ ਪੀਣ ਵਾਲਾ ਪਾਣੀ ਹੈ ਉਹ ਵੀ ਦੂਸ਼ਿਤ ਹੋ ਰਿਹਾ ਹੈ, ਉਹ ਵੀ ਸਾਫ਼ ਨਹੀਂ ਬਚਿਆ ਜਿਹਨੂੰ ਕਿ ਅਸੀਂ ਕੱਢ ਕੇ ਆਪਣੇ ਪੀਣ ਵਾਸਤੇ ਵਰਤ ਸਕਦੇ ਹਾਂ। ਭਵਾਨੀਗੜ੍ਹ ਦੇ ਨੇੜੇ ਤੁਸੀਂ ਸੁਣਿਆ ਹੋਵੇਗਾ, ਪਿਛਲੇ ਸਾਲ ਵੀ ਹੋਇਆ ਸੀ ਕਿ ਜਿਹੜੀਆਂ ਮੋਟਰਾਂ ਨੇ ਪਾਣੀ ਨੂੰ ਖੇਤਾਂ ਨੂੰ ਪਾਣੀ ਲਾਉਣ ਵਾਲੇ ਜਾਂ ਮੋਟਰਾਂ ਜਿਹੜੀਆਂ ਸੀ, ਉਹਦੇ ਵਿੱਚੋਂ ਕਾਲੇ ਰੰਗ ਦਾ ਪਾਣੀ ਜਿਹੜਾ ਹੈ ਉਹ ਆਉਣਾ ਸ਼ੁਰੂ ਹੋ ਗਿਆ ਸੀ। ਜੀਰੇ ਦੀ ਜਿਹੜੀ ਫੈਕਟਰੀ ਹੈ, ਉੱਥੇ ਸ਼ਰਾਬ ਫੈਕਟਰੀ ਲੱਗੀ ਆ, ਉਹਦੇ ਤੇ ਅੰਦੋਲਨ ਧਰਨਾ ਜਿਹੜਾ ਹੈ ਕਾਫੀ ਲੰਬੇ ਸਮੇਂ ਤੋਂ ਚੱਲ ਰਿਹਾ ਸੀ। ਉੱਥੇ ਵੀ ਦੋਸ਼ ਇਹੀ ਸੀ ਕਿ ਪਾਣੀ ਨੂੰ ਧਰਤੀ ਦੇ ਵਿੱਚ ਬੋਰ ਕਰਕੇ ਉਹਦੇ ਅੰਦਰ ਸਿੱਟਿਆ ਜਾ ਰਿਹਾ ਹੈ। ਫਿਰ ਤੁਹਾਡੀ ਜਿਹੜੀ ਹੈ ਚੱਡਿਆਂ ਦੀ ਜਿਹੜੀ ਸ਼ਰਾਬ ਫੈਕਟਰੀ ਸੀ, ਉਹਦੇ ਵਿੱਚ ਵੀ ਇਹ ਆਇਆ ਸੀ ਸਤਲੁਜ ਦੇ ਵਿੱਚ ਉਹਨਾਂ ਨੇ ਸਿੱਟਤਾ ਸੀ ਤੇ ਕਾਫੀ ਹਜ਼ਾਰਾਂ ਮੱਛੀਆਂ ਜਿਹੜੀਆਂ ਨੇ ਉਹ ਮਰ ਗਈਆਂ ਸੀ। ਸੋ ਇਹ ਜਿਹੜਾ ਹੈ ਕਾਫੀ ਸਮੇਂ ਤੋਂ ਅੱਡ ਅੱਡ ਥਾਂ ਤੋਂ ਇਹ ਪ੍ਰੋਬਲਮ ਜਿਹੜੀ ਹੈ ਚੱਲਦੀ ਆ ਰਹੀ ਹੈ। ਇਸ ਨੂੰ ਨਵਾਂ ਬਲ ਜਿਹੜਾ ਹੈ ਉਹ ਹੁਣੇ ਕਿਉਂ ਮਿਲਿਆ? ਜਿਹੜਾ ਨਵਾਂ ਬਲ ਮਿਲਿਆ ਹੈ, ਨਵੀਂ ਲਾਈਮਲਾਈਟ 'ਚ ਆਇਆ ਹੈ ਅੰਦੋਲਨ, ਇਹ ਨਵਾਂ ਅੰਦੋਲਨ ਜਿਹੜਾ ਖੜਾ ਹੋਇਆ ਹੈ, ਇਸ ਦੀ ਸ਼ੁਰੂਆਤ ਜਿਹੜੀ ਹੈ ਲੁਧਿਆਣੇ ਤੋਂ ਮੌਜੂਦਾ ਸਰਕਾਰ ਜਿਹੜੀ ਹੈ ਆਮ ਆਦਮੀ ਪਾਰਟੀ ਦੀ, ਉਹਦੇ ਹੀ ਐਮਐਲਏ ਜਿਹੜੇ ਇੱਕ ਨੇ ਗੁਰਪ੍ਰੀਤ ਗੋਗੀ, ਉਹਨਾਂ ਦੇ ਵੱਲੋਂ ਹੋਈ। ਉਹਨਾਂ ਨੇ ਜਦੋਂ ਬੁੱਢੇ ਨਾਲੇ ਦੇ ਉੱਤੇ ਇੱਕ ਨਵਾਂ ਨੀਂਹ ਪੱਥਰ ਰੱਖਿਆ ਗਿਆ ਸੀਗਾ ਮਈ ਦੋ ਹਜ਼ਾਰ ਬਾਈ ਦੇ ਵਿੱਚ, ਜਦੋਂ ਇਹ ਨਵੀਂ ਸਰਕਾਰ ਬਣੀ ਆ, ਉਹਦੇ ਵਿੱਚ ਇਹ ਜਿਹੜਾ ਨੀਂਹ ਪੱਥਰ ਹੈ ਉਹ ਇਸ ਬੁੱਢੇ ਨਾਲੇ ਨੂੰ ਸਫਾਈ ਕਰਨ ਦਾ ਅਭਿਆਨ ਜਿਹੜਾ ਹੈ ਸ਼ੁਰੂ ਕਰਨ ਵਾਸਤੇ ਰੱਖਿਆ ਗਿਆ ਸੀਗਾ। ਲੇਕਿਨ ਉਹ ਜਿਹੜਾ ਹੈ ਗੁਰਪ੍ਰੀਤ ਗੋਗੀ ਜਿਹੜੇ ਐਮਐਲਏ ਨੇ, ਉਹਨਾਂ ਨੇ ਆਪਣੇ ਹੱਥਾਂ ਨਾਲ ਹੀ ਉਹਨੂੰ ਤੋੜਨ ਦਾ ਕੰਮ ਕੀਤਾ। ਫਿਰ ਜੇਸੀਬੀ ਵਗੈਰਾ ਲਾ ਕੇ ਉਹਨਾਂ ਨੇ ਉਹ ਪੂਰੀ ਤਰ੍ਹਾਂ ਤੋੜ ਦਿੱਤਾ। ਉਹਨਾਂ ਦਾ ਕਹਿਣਾ ਇਹ ਸੀ ਕਿ ਮੈਂ ਜਦੋਂ ਵੀ ਇੱਥੋਂ ਲੰਘਦਾ ਹਾਂ, ਇਹ ਜਿਹੜਾ ਨੀਂਹ ਪੱਥਰ ਹੈ ਮੈਨੂੰ ਚਿੜਾਉਂਦਾ ਹੈ ਬਾਰ-ਬਾਰ ਕਿ ਜਿਹੜਾ ਹੈ ਕੰਮ ਅਸੀਂ ਸ਼ੁਰੂ ਕੀਤਾ ਸੀ ਉਹ ਕੰਮ ਅਸੀਂ ਸਿਰੇ ਨਹੀਂ ਚਾੜ੍ਹ ਸਕੇ, ਪੂਰਾ ਨਹੀਂ ਹੋ ਪਾਇਆ। ਉਹਨਾਂ ਨੇ ਇਹਦੇ ਵਿੱਚ ਆਪਣੀ ਸਰਕਾਰ ਨੂੰ ਜਾਂ ਭਗਵੰਤ ਮਾਨ ਜੀ ਨੂੰ ਦੋਸ਼ੀ ਨਹੀਂ ਠਹਿਰਾਇਆ, ਬਲਕਿ ਉਹਨਾਂ ਨੇ ਸਾਰਾ ਠੀਕਰਾ ਜਿਹੜਾ ਹੈ ਉਹ ਅਫਸਰਸ਼ਾਹੀ ਦੇ ਉੱਤੇ ਭੰਨ ਦਿੱਤਾ ਕਿ ਜਿਹੜੇ ਅਫਸਰ ਨੇ ਲੋਕਲ ਲੱਗੇ ਹੋਏ ਨੇ ਉਹ ਸਾਡੀ ਸੁਣਦੇ ਨਹੀਂਗੇ, ਉਹ ਇਹ ਇੰਡਸਟਰੀ ਵਾਲੇ ਜਿਹੜੇ ਨੇ ਫੈਕਟਰੀ ਵਾਲਿਆਂ ਤੋਂ ਪੈਸੇ ਖਾਂਦੇ ਨੇ, ਮੋਟੇ ਪੈਸੇ ਲੈਂਦੇ ਨੇ, ਇਸ ਕਰਕੇ ਜਿਹੜਾ ਹੈ ਉਹ ਬੁੱਢੇ ਨਾਲੇ ਦੀ ਸਫਾਈ ਦਾ ਕੰਮ ਜਿਹੜਾ ਹੈ ਉਹ ਹੋਣ ਹੀ ਨਹੀਂ ਦਿੰਦੇ ਹੈਗੇ ਤੇ ਜਿਹੜਾ ਪ੍ਰਦੂਸ਼ਣ ਹੈ ਉਹ ਇਸੇ ਤਰ੍ਹਾਂ ਲਗਾਤਾਰ ਚੱਲ ਰਿਹਾ ਹੈ ਤੇ ਇਹਦੇ ਨਾਲ ਲੋਕ ਜਿਹੜੇ ਨੇ ਉਹ ਲੁਧਿਆਣੇ ਦੇ ਵੀ ਤੇ ਅੱਗੇ ਜਿਹੜਾ ਹੈ ਫਾਜ਼ਿਲਕਾ ਅਬੋਹਰ ਤੱਕ ਜਿੱਥੇ ਤੱਕ ਇਹਦਾ ਮਾਲ ਵਿੱਚ ਪਾਣੀ ਜਾਂਦਾ ਹੈ ਪੀਣ ਵਾਲਾ, ਉਹ ਸਾਰੇ ਜਿਹੜੇ ਨੇ ਬਿਮਾਰੀਆਂ ਦੇ ਨਾਲ ਗ੍ਰਸਤ ਹੋ ਰਹੇ ਨੇ। ਹੁਣ ਇਹ ਦੁਬਾਰਾ ਮੁੱਦਾ ਸੁਰਖੀਆਂ 'ਚ ਆ ਗਿਆ ਜਦੋਂ ਕੱਲ੍ਹ ਜਿਹੜਾ ਹੈ ਇੱਕ ਮਾਰਚ ਜਿਹੜਾ ਹੈ ਉਹ ਕੱਢਿਆ ਗਿਆ। ਇਸ ਨੂੰ ਮਤਲਬ ਪੰਦਰਾਂ ਦਿਨ ਦਾ ਸਰਕਾਰ ਨੂੰ ਟਾਈਮ ਦੇ ਦਿੱਤਾ ਗਿਆ ਕਿ ਪੰਦਰਾਂ ਸਪਟੈਂਬਰ ਤੱਕ ਇਹ ਸਰਕਾਰ ਜਿਹੜਾ ਹੈ ਇਸ ਦਾ ਕੋਈ ਸਥਾਈ ਹੱਲ ਕੱਢੇ, ਨਹੀਂ ਤਾਂ ਜਿਹੜਾ ਇਸ ਬੁੱਢੇ ਨਾਲੇ ਦੇ ਵਿੱਚ ਜਿਹੜੇ ਉਹ ਪ੍ਰਦਰਸ਼ਨਕਾਰੀ ਨੇ ਉਹ ਬੰਨ ਮਾਰ ਦੇਣਗੇ ਤੇ ਪਾਣੀ ਨੂੰ ਸਤਲੁਜ ਦੇ ਵਿੱਚ ਪੈਣ ਤੋਂ ਰੋਕ ਦੇਣਗੇ ਜੀ। ਹੁਣ ਇਹ ਸ਼ਨੀਵਾਰ ਨੂੰ ਚੌਵੀ ਅਗਸਤ ਨੂੰ ਜਿਹੜਾ ਹੈ ਇਹ ਕਾਲੇ ਪਾਣੀ ਦਾ ਮੋਰਚਾ ਲੁਧਿਆਣੇ ਦੇ ਵਿੱਚ ਲੱਗਿਆ। ਫਿਰੋਜ਼ਪੁਰ ਰੋਡ ਤੋਂ ਲੈ ਕੇ ਭਾਈ ਬਾਲਾ ਚੌਂਕ ਤੱਕ ਤਿੰਨ ਕਿਲੋਮੀਟਰ ਲੰਬਾ ਜਿਹੜਾ ਹੈ ਇਹ ਮਾਰਚ ਕੱਢਿਆ ਗਿਆ ਤੇ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਉਹਨਾਂ ਨੂੰ ਟਾਈਮ ਦਿੱਤਾ ਗਿਆ, ਸਰਕਾਰ ਨੂੰ ਮੰਗ ਕੀਤੀ ਗਈ ਹੈ ਕਿ ਠੋਸ ਕਦਮ ਉਠਾਓ ਇਸ ਨੂੰ ਸਫਾਈ ਨੂੰ ਲੈ ਕੇ, ਨਹੀਂ ਜਿਹੜਾ ਹੈ ਇਸ ਨੂੰ ਆਪਾਂ ਬੰਨ ਮਾਰ ਦਾਂਗੇ। ਹੁਣ ਨਾਲੇ ਤਾਂ ਇਹਨਾਂ ਨੇ ਬੰਨ ਮਾਰਨ ਦਾ ਜਿਹੜਾ ਹੈ ਉਹ ਡੈਡਲਾਈਨ ਦੇ ਦਿੱਤੀ ਹੈ, ਟਾਈਮ ਦਿੱਤਾ, ਨਾਲ ਹੀ ਇਹਨਾਂ ਨੇ ਜਿਹੜੇ ਗੋਗੀ ਸਾਹਿਬ ਨੇ, ਐਮਐਲਏ ਨੇ ਆਪ ਨੇ, ਉਹਨਾਂ ਦਾ ਧੰਨਵਾਦ ਵੀ ਕੀਤਾ ਕਿ ਤੁਸੀਂ ਜਿਹੜਾ ਹੈ ਇਸ ਨੂੰ ਜਿਹੜਾ ਨੀਂਹ ਪੱਥਰ ਤੋੜ ਕੇ ਜਿਹੜਾ ਹੈ ਦੁਬਾਰਾ ਇਸ ਨੂੰ ਲਾਈਮਲਾਈਟ ਦੇ ਵਿੱਚ ਲੈ ਕੇ ਆਏ। ਹੁਣ ਜਿਵੇਂ ਮੈਂ ਪਹਿਲਾਂ ਗੱਲ ਕਰ ਰਿਹਾ ਸੀ ਕਿ ਪ੍ਰਦਰਸ਼ਨ ਤਾਂ ਬਹੁਤ ਵਾਰ ਹੋਇਆ ਹੈ, ਪਹਿਲਾਂ ਵੀ ਇਹ ਮੁੱਦਾ ਜਿਹੜਾ ਹੈ ਸਮੇਂ-ਸਮੇਂ ਤੇ ਉੱਠਦਾ ਰਿਹਾ ਹੈ। ਇਸ ਵਾਰ ਕੀ ਜਿਹੜਾ ਹੈ ਉਹ ਨਵਾਂ ਹੈ, ਕੀ ਹੋਇਆ ਹੈ ਜੋ ਪਹਿਲਾਂ ਨਾਲੋਂ ਵੱਖਰਾ ਹੈ, ਜਿਹੜਾ ਕਿ ਇਸ ਮੁੱਦੇ ਨੂੰ ਹੋਰ ਜਿਹੜਾ ਹੈ ਉਹ ਸੀਰੀਅਸ ਬਣਾਉਂਦਾ ਹੈ, ਹੋਰ ਜਿਹੜਾ ਹੈ ਚਰਚਾ ਦੇ ਵਿੱਚ ਲੈ ਕੇ ਆਉਂਦਾ ਹੈ। ਸੋ ਇਹ ਜਿਹੜਾ ਇਸ ਵਾਰ ਦਾ ਮੋਰਚਾ ਹੈ ਅਲੱਗ ਇਸ ਤਰ੍ਹਾਂ ਇਸ ਵਾਸਤੇ ਵੀ ਹੈ ਕਿ ਬਹੁਤ ਵੱਡੇ ਪੱਧਰ ਦੇ ਉੱਤੇ ਇਸ ਦੇ ਜਿਹੜੇ ਲੋਕ ਸ਼ਾਮਲ ਹੋਏ ਉਹ ਇਕੱਲੇ ਪੰਜਾਬ ਦੇ ਨਹੀਂ ਸੀ, ਲੁਧਿਆਣੇ ਦੇ ਨਹੀਂ ਸੀ, ਬਲਕਿ ਰਾਜਸਥਾਨ ਤੋਂ ਜਿਹੜਾ ਹੈ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜੇ ਲੋਕ ਨੇ ਉਹ ਇਸ ਮੋਰਚੇ ਦੇ ਵਿੱਚ ਸ਼ਾਮਲ ਹੋਏ ਨੇ। ਉੱਥੇ ਦੀ ਇੱਕ ਦੂਸ਼ਿਤ ਜਲ ਅਸੁਰੱਖਿਅਤ ਜਲ ਨਾਂ ਦੀ ਐਨ ਜੀ ਓ ਹੈ, ਸ਼੍ਰੀ ਗੰਗਾ ਨਗਰ ਦੇ ਵਿੱਚ ਇਹ ਐਨ ਜੀ ਓ ਹੈ, ਉਹਦੇ ਜਿਹੜੇ ਸਪੋਕਸਪਰਸਨ ਨੇ ਮੇਨ ਰਮਜ਼ਾਨ ਅਲੀ, ਉਹਨਾਂ ਨੇ ਜਿਹੜਾ ਹੈ ਬਿਆਨ ਦਿੱਤਾ, ਨਾਲ ਦੱਸਿਆ ਕਿ ਜੀ ਸਾਡਾ ਰਾਜਸਥਾਨ ਜਿਹੜਾ ਹੈ ਉਹਦੇ ਪੰਦਰਾਂ ਜ਼ਿਲ੍ਹੇ ਜਿਹੜੇ ਨੇ ਉਹਨਾਂ ਦੇ ਲੋਕ ਜਿਹੜੇ ਨੇ ਉਹ ਪੀਣ ਵਾਲੇ ਪਾਣੀ ਲਈ ਜਿਹੜਾ ਹੈ ਉਹ ਬੀਕਾਨੇਰ, ਗੰਗ ਤੇ ਭਾਖੜਾ ਕਨਾਲ ਜਿਹੜੀਆਂ ਨਹਿਰਾਂ ਜਾਂਦੀਆਂ ਨੇ ਇੱਥੋਂ ਜਿਹੜਾ ਪਾਣੀ ਜਾਂਦਾ ਹੈ ਉਹਦੇ ਉੱਤੇ ਨਿਰਭਰ ਕਰਦੇ ਨੇ। ਇਹ ਪਾਣੀ ਜਿਹੜਾ ਹੈ ਫਿਰੋਜ਼ਪੁਰ ਜ਼ਿਲ੍ਹੇ 'ਚ ਹਰੀਕੇ ਪੱਤਨ ਦੇ ਜਿਹੜੇ ਹੈੱਡਵਰਕਸ ਨੇ ਉੱਥੋਂ ਜਿਹੜਾ ਪਾਣੀ ਇਹ ਜਾਂਦਾ ਹੈ ਤੇ ਸਤਲੁਜ ਦੇ ਪਾਣੀ ਦੇ ਵਿੱਚ ਹੀ ਲੁਧਿਆਣੇ ਦਾ ਬੁੱਢਾ ਨਾਲਾ ਜਿਹੜਾ ਹੈ ਉਹ ਸਾਰਾ ਹੀ ਆਪਣੀ ਗੰਦਗੀ, ਸ਼ਹਿਰ ਦੀ ਗੰਦਗੀ, ਇੰਡਸਟਰੀ ਦੀ ਗੰਦਗੀ, ਫੈਕਟਰੀਆਂ ਦਾ ਜਿਹੜਾ ਦੂਸ਼ਿਤ ਪਾਣੀ ਹੈ ਉਹ ਸਾਰਾ ਜਿਹੜਾ ਹੈ ਮਿਲਾ ਦਿੰਦਾ ਹੈ। ਉਸ ਨਾਲ ਰਾਜਸਥਾਨ ਦੇ ਲੋਕ ਜਿਹੜੇ ਨੇ ਉਹਨਾਂ ਦਾ ਪੀਣ ਵਾਲਾ ਪਾਣੀ ਜਿਹੜਾ ਹੈ ਉਹ ਵੀ ਪ੍ਰਦੂਸ਼ਿਤ ਹੋ ਜਾਂਦਾ ਹੈ ਤੇ ਬਿਮਾਰੀਆਂ ਜਿਹੜੀਆਂ ਮਾਲਵੇ ਦੇ ਲੋਕ ਜਿਹੜੇ ਪੰਜਾਬ ਦੇ ਉਹਨਾਂ ਨਾਲ ਗ੍ਰਸਤ ਨੇ, ਉਹੀ ਬਿਮਾਰੀਆਂ ਰਾਜਸਥਾਨ ਦੇ ਲੋਕ ਵੀ ਇਹਨਾਂ ਨਾਲ ਗ੍ਰਸਤ ਹੋਏ ਹੋਏ ਨੇ। ਕੈਂਸਰ ਬਹੁਤ ਵੱਡੇ ਪੱਧਰ ਤੇ ਫੈਲ ਰਿਹਾ, ਹੈਪੇਟਾਈਟਸ ਸੀ ਹੈ, ਲਿਵਰ ਖਰਾਬ ਹੋ ਰਹੇ ਨੇ, ਹੋਰ ਪੇਟ ਦੀਆਂ ਬਹੁਤ ਬਿਮਾਰੀਆਂ ਨੇ ਜਿਹੜੀਆਂ ਇਹ ਦੂਸ਼ਿਤ ਪਾਣੀ ਪੀਣ ਨਾਲ ਫੈਲ ਹੋ ਰਹੀਆਂ ਨੇ। ਰਾਜਸਥਾਨ ਦੇ ਕਈ ਜਿਹੜੇ ਚੀਫ ਮਿਨਿਸਟਰ ਨੇ ਉਹ ਬਹੁਤ ਵਾਰ ਜਿਹੜਾ ਹੈ ਇਹ ਮੁੱਦਾ ਪੰਜਾਬ ਦੇ ਚੀਫ ਮਿਨਿਸਟਰ ਨਾਲ ਚੱਕ ਚੁੱਕੇ ਨੇ। ਪੰਜਾਬ ਦੇ ਲੋਕ ਬੁੱਢੇ ਨਾਲੇ ਦਾ ਰੌਲਾ ਜਿਹੜਾ ਹੈ ਉਹ ਪਾਉਂਦੇ ਹੀ ਆ ਰਹੇ ਨੇ ਸਮੇਂ-ਸਮੇਂ ਤੇ, ਸਫਾਈ ਦੇ ਅਭਿਆਨ ਵੀ ਬਹੁਤ ਵਾਰ ਹੋਏ ਨੇ, ਪਰ ਜਿਹੜਾ ਇਹ ਹੈ ਮਸਲਾ ਉਵੇਂ ਦਾ ਉਵੇਂ ਜਿਉਂ ਦਾ ਤਿਉਂ ਹੀ ਹੈ, ਇਹਦਾ ਹੱਲ ਜਿਹੜਾ ਹੈ ਉਹ ਨਹੀਂ ਹੋਇਆ। ਮਹੇਸ਼ ਪੇਰੀਵਾਲ ਨੇ, ਉਹ ਇਸ ਐਨਜੀਓ ਦੇ ਕੋਆਰਡੀਨੇਟਰ ਨੇ, ਉਹਨਾਂ ਦੇ ਮੁਤਾਬਿਕ ਵੀ ਜਿਹੜਾ ਹੈ ਰਾਜਸਥਾਨ ਦੇ ਲੋਕ ਜਿਹੜੇ ਨੇ ਉਹ ਉੱਬ ਚੁੱਕੇ ਨੇ, ਤੰਗ ਆ ਚੁੱਕੇ ਨੇ ਇਸ ਪ੍ਰਦੂਸ਼ਣ ਤੋਂ ਤੇ ਇਹਦੇ ਨਾਲ ਫੈਲਣ ਵਾਲੀਆਂ ਬਿਮਾਰੀਆਂ ਤੋਂ। ਤੇ ਹੁਣ ਵਕਤ ਆ ਗਿਆ ਕਿ ਪੰਜਾਬ ਸਰਕਾਰ ਜਿਹੜਾ ਹੈ ਇਸ ਨੂੰ ਸੀਰੀਅਸਲੀ ਲਵੇ ਤੇ ਇਸ ਸਮੱਸਿਆ ਦਾ ਕੋਈ ਜਿਹੜਾ ਹੈ ਪੱਕਾ ਹੱਲ ਕੱਢੇ। ਰਾਜਸਥਾਨ ਦੇ ਲੋਕ ਵੱਡੀ ਪੱਧਰ ਦੇ ਵਿੱਚ ਸ਼ਾਮਲ ਹੋਏ ਨੇ, ਜਿਹੜੇ ਪਹਿਲਾਂ ਤੋਂ ਐਨਜੀਓਜ਼ ਨੇ ਲੁਧਿਆਣੇ ਦੀਆਂ, ਪ੍ਰੀਤ ਧਨੋਆ ਨੇ, ਅਮਿਤੋਜ ਮਾਨ ਨੇ, ਦਵਿੰਦਰ ਸ਼ਰਮਾ ਨੇ ਜਿਹੜੇ ਕ੍ਰਿਸ਼ੀ ਵਿਗਿਆਨਿਕ ਨੇ, ਐਗਰੀਕਲਚਰ ਐਕਸਪਰਟ ਨੇ, ਸੰਯੁਕਤ ਕਿਸਾਨ ਮੋਰਚਾ ਹੈ, ਕਿਸਾਨ ਮਜ਼ਦੂਰ ਯੂਨੀਅਨ ਹੈ, ਐਸ ਕੇ ਐਮ ਗੈਰ ਰਾਜਨੀਤਿਕ ਦੀਆਂ ਜਿਹੜੀਆਂ ਯੂਨੀਅਨਾਂ ਨੇ ਨਾਨ ਪੋਲੀਟੀਕਲ ਵਾਲੀਆਂ, ਉਹ ਸਾਰੇ ਹੀ ਇਕੱਠੇ ਹੋ ਕੇ ਜਿਹੜੇ ਨੇ ਲੋਕ ਇਸ ਜਿਹੜਾ ਹੈ ਮੋਰਚੇ ਦੇ ਵਿੱਚ, ਕਾਲਾ ਪਾਣੀ ਦਾ ਮੋਰਚਾ ਜਿਹੜਾ ਹੈ ਉਹਦੇ ਵਿੱਚ ਸ਼ਾਮਲ ਹੋਏ ਨੇ। ਹੋਰ ਵੀ ਲੱਖਾਂ ਜਿਹੜੇ ਨੇ ਲੋਕ ਨੇ, ਜਿਵੇਂ ਸਤਲੁਜ ਬਚਾਓ ਦੀ ਇੱਕ ਕੋਈ ਸੰਸਥਾ ਪਿਛਲੇ ਟਾਈਮ ਬਣਾਈ ਗਈ ਹੈ, ਲੱਖਾ ਸਿਧਾਣਾ ਜਿਹੜਾ ਹੈ ਉਹਦੀਆਂ ਵੀ ਵੀਡੀਓਆਂ ਗੰਦੇ ਪਾਣੀ ਨੂੰ ਲੈ ਕੇ ਆ ਰਹੀਆਂ ਨੇ। ਸੋ ਇਹ ਜਿਹੜਾ ਹੈ ਬਹੁਤ ਵੱਡੇ ਪੱਧਰ ਤੇ ਲੋਕ ਜਿਹੜੇ ਨੇ ਸ਼ਾਮਲ ਹੋਏ ਨੇ। ਪਰ ਜੋ ਹੱਲ ਜਿਹੜਾ ਹੈ ਇਹਨਾਂ ਲੋਕਾਂ ਵੱਲੋਂ ਦਿੱਤਾ ਜਾ ਰਿਹਾ ਹੈ ਕਿ ਇੰਡਸਟਰੀਆਂ ਜਿਹੜੀਆਂ ਨੇ ਉਹ ਬੰਦ ਕਰ ਦਿਓ, ਉਹਨਾਂ ਨੂੰ ਜਿੰਦਾ ਲਾ ਦਿਓ, ਕੀ ਇਹ ਸਮੱਸਿਆ ਦਾ ਹੱਲ ਹੈ? ਕੀ ਜਿਹੜਾ ਹੈ ਜਿਹੜੀ ਆਪਾਂ ਰਿਵਰਸ ਡਰਿਲਿੰਗ ਦੀ ਮੈਂ ਗੱਲ ਕਰਾਂ, ਰਿਵਰਸ ਬੋਰਿੰਗ ਜਿਹੜੀ ਹੈ ਉਹਨੂੰ ਰੋਕਣਾ ਜਾਂ ਉਹਨੂੰ ਰੋਕਥਾਮ ਕਰਨ ਦੀ ਕੋਈ ਸਥਾਈ ਕੋਸ਼ਿਸ਼ ਜਿਹੜੀ ਹੈ ਉਹ ਨਹੀਂ ਕੀਤੀ ਜਾਣੀ ਚਾਹੀਦੀ? ਕੀ ਜਿਹੜੇ ਟਰੀਟਮੈਂਟ ਪਲਾਂਟ ਲੱਗੇ ਨੇ ਉਹਨਾਂ ਨੂੰ ਸੁਚਾਰੂ ਢੰਗ ਨਾਲ ਚਲਾ ਕੇ ਇਹਨੂੰ ਸਾਫ਼ ਕਰਨਾ ਜਿਹੜਾ ਹੈ ਉਹ ਇਹਦਾ ਹੱਲ ਨਹੀਂ ਹੈ? ਕੀ ਜਿਹੜਾ ਲੋਕਲ ਲੁਧਿਆਣਾ ਦੇ ਜਿਹੜੇ ਲੋਕ ਨੇ ਉਹ ਸ਼ਾਇਦ ਗਿਣਤੀ ਦੇ ਵਿੱਚ ਘੱਟ ਸੀ, ਪਰ ਕੀ ਉਹ ਇਸ ਬੁੱਢੇ ਨਾਲੇ ਦੀ ਸਮੱਸਿਆ ਤੋਂ ਪਰੇਸ਼ਾਨ ਨਹੀਂ ਹੈ? ਕਿ ਉਹ ਇਹਦੀ ਬਦਬੂ ਤੋਂ, ਇਹਦੀ ਗੰਦਗੀ ਤੋਂ ਤੇ ਜਿਹੜਾ ਇਹਦੇ ਕੰਢੇ ਲੋਕ ਵਸੇ ਹੋਏ ਨੇ ਉਹ ਜਿਹੜੇ ਬਿਮਾਰੀਆਂ ਨਾਲ ਜੂਝ ਰਹੇ ਨੇ, ਕੀ ਉਹ ਲੋਕ ਜਿਹੜਾ ਹੈ ਉਹ ਇਹਦੀ ਰੋਕਥਾਮ ਵਾਸਤੇ ਹੋਰ ਜਿਹੜਾ ਹੈ ਮਜ਼ਬੂਤੀ ਨਾਲ ਕਦਮ ਜਿਹੜਾ ਉਹ ਨਹੀਂ ਚੱਕ ਸਕਦੇ? ਕੀ ਇਹਦੇ ਨਾਲ ਨਾਲ ਜਿਹੜਾ ਧਾਰਮਿਕ ਰੀਤੀ ਰਿਵਾਜਾਂ ਦੇ ਵਿੱਚ ਜਿਹੜਾ ਜਲ ਪ੍ਰਵਾਹ ਕਰਨ ਦੀ ਪ੍ਰਥਾ ਹੈ, ਆਪਾਂ ਬਹੁਤ ਵਾਰ ਪੁਲਾਂ ਦੇ ਉੱਤੇ ਦੇਖਦੇ ਹਾਂ, ਕੋਈ ਨਹਿਰਾਂ ਦਾ ਪੁਲ ਹੁੰਦਾ, ਕਿਤੇ ਵੀ ਆ ਦਰਿਆ ਦਾ ਪੁਲ ਹੁੰਦਾ, ਉੱਥੇ ਲੋਕ ਗੱਡੀਆਂ ਖੜਾ ਕੇ ਉਹਦੇ ਵਿੱਚੋਂ ਕੁਛ ਨਾ ਕੁਛ ਜਿਹੜਾ ਹੈ ਇਹਦੇ ਵਿੱਚ ਤਾਰਨ ਦੀ ਕੋਸ਼ਿਸ਼ ਕਰ ਰਹੇ ਹੁੰਦੇ ਨੇ। ਉਹ ਜਿਹੜੀ ਪ੍ਰਥਾ ਹੈ, ਅੰਨ੍ਹੇਵਾਹ ਗੰਦਗੀ ਜਿਹੜਾ ਹੈ ਆਪਾਂ ਪਾਣੀ ਦੇ ਨਾਲ ਜਿਹੜਾ ਹੈ ਉਹ ਇਹਨਾਂ ਵਿੱਚ ਨਹਿਰਾਂ ਦੇ ਵਿੱਚ ਜਾਂ ਦਰਿਆਵਾਂ ਦੇ ਵਿੱਚ ਵਹਾ ਦਿੰਦੇ ਹਾਂ, ਕੀ ਜਿਹੜੇ ਹੈ ਉਹ ਚੀਜ਼ਾਂ ਵੀ ਕੰਟਰੀਬਿਊਟ ਨਹੀਂ ਕਰ ਰਹੀਆਂ ਹੈਗੀਆਂ? ਸੋ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ, ਇਹ ਧਰਤੀ ਦਾ ਹੇਠਲਾ ਪਾਣੀ ਜਿਹੜਾ ਹੈ ਉਹ ਚਾਹੇ ਉਹ ਕੀਟਨਾਸ਼ਕਾਂ ਨਾਲ ਹੈ, ਚਾਹੇ ਉਹ ਰਿਵਰਸ ਬੋਰਿੰਗ ਦੀ ਆਪਾਂ ਗੱਲ ਕੀਤੀ ਹੈ ਉਹਨਾਂ ਨਾਲ ਹੈ, ਇਹ ਸਾਰੀਆਂ ਮੁੱਦਿਆਂ ਨੂੰ ਇਕੱਠਾ ਕਰਕੇ ਇੱਕ ਥਾਂ ਤੇ ਨਜਿੱਠਣ ਦੀ ਲੋੜ ਨਹੀਂ ਹੈ? ਕੀ ਹੁਣ ਜੇ ਪੰਦਰਾਂ ਸਤੰਬਰ ਨੂੰ ਉਹ ਬੰਨ ਮਾਰਨ ਦੀ ਕੋਸ਼ਿਸ਼ ਕਰਨਗੇ ਜਾਂ ਕਹਿ ਲਵੋ ਕਿ ਬੰਨ ਮਾਰ ਵੀ ਲੈਂਦੇ ਨੇ, ਕੀ ਉਹਦੇ ਨਾਲ ਸਮੱਸਿਆ ਹੱਲ ਹੋ ਜਾਏਗੀ? ਸਤਲੁਜ 'ਚ ਪਾਣੀ ਜੇ ਤੁਸੀਂ ਰੋਕ ਦੋਗੇ ਤਾਂ ਪਾਣੀ ਜਾਊਗਾ ਕਿੱਥੇ? ਜੇ ਉਹ ਲੁਧਿਆਣਾ 'ਚ ਦੇ ਲੋਕਾਂ ਦੇ ਘਰਾਂ 'ਚ ਵੜੂਗਾ, ਕੀ ਉਹਦੇ ਨਾਲ ਸਮੱਸਿਆ ਹੱਲ ਹੋ ਜਾਊਗੀ? ਕੀ ਸਮੱਸਿਆ ਰਾਜਸਥਾਨ ਦੀ ਹੈ, ਪੰਜਾਬ ਦੀ ਨਹੀਂ ਹੈ?
ਕੀ ਮਾਲਵੇ ਦੇ ਲੋਕ ਜਿਹੜੇ ਨੇ ਇੰਨੇ ਸਾਲਾਂ ਦੇ ਤੋਂ ਇਹ ਪਾਣੀ ਪੀ ਕੇ ਬਿਮਾਰ ਨਹੀਂ ਹੋ ਰਹੇ? ਸੋ ਇਹ ਸਾਰੇ ਸਵਾਲ ਹੈਗੇ ਨੇ। ਇਹਨਾਂ ਦਾ ਹੱਲ ਇਕੱਲਾ ਇੰਡਸਟਰੀ ਨੂੰ ਜਿੰਦਾ ਲਾਉਣਾ ਨਹੀਂ ਹੈ। ਇੰਡਸਟਰੀ ਤਾਂ ਪਹਿਲਾਂ ਹੀ ਜਿਹੜਾ ਹੈ ਪੰਜਾਬ ਦੇ ਵਿੱਚ ਬਹੁਤ ਮਾੜੇ ਹਾਲਾਤ ਚੱਲ ਰਹੇ ਨੇ, ਪਰ ਇਹ ਕਹਿ ਕੇ ਉਹਨਾਂ ਨੂੰ ਖੁੱਲੀ ਛੂਟ ਦੇ ਦੇਣਾ ਕਿ ਤੁਸੀਂ ਜੋ ਮਰਜ਼ੀ ਕਰੋ, ਉਹ ਵੀ ਜਿਹੜਾ ਹੈ ਕੋਈ ਸੋਲੂਸ਼ਨ ਨਹੀਂ ਹੈ। ਹਾਂ, ਜੋ ਉੱਥੇ ਉਹਨਾਂ ਦੇ ਲੇਡ ਡਾਊਨ ਪ੍ਰੋਸੀਜਰ ਨੇ, ਪਹਿਲਾਂ ਹੀ ਜਦੋਂ ਕੋਈ ਯੂਨਿਟ ਲਾਉਂਦੇ ਹੋ ਤੁਸੀਂ ਤਾਂ ਉਹਦੇ ਨਾਲ ਜੋ ਗੰਦਗੀ ਜਾਂ ਜੋ ਵੇਸਟ ਮਟੀਰੀਅਲ ਹੋਣਾ ਹੈ ਉਹਨੂੰ ਡਿਸਪੋਜ਼ ਕਰਨ ਦੇ ਮਾਪਦੰਡ ਪਹਿਲਾਂ ਤੈਅ ਕੀਤੇ ਜਾਂਦੇ ਨੇ, ਹੁੰਦੇ ਨੇ। ਇਹ ਨਹੀਂਗਾ ਕਿ ਨਹੀਂ ਹੈਗੇ, ਕਿਸੇ ਨੂੰ ਪਤਾ ਹੀ ਨਹੀਂਗਾ ਕਿ ਕੀ ਕਰਨਾ, ਸਭ ਨੂੰ ਪਤਾ ਹੈ, ਪਰ ਉਹਦੇ ਵਿੱਚ ਪੈਸਾ ਖਰਚ ਹੁੰਦਾ ਹੈ ਜੋ ਕਿ ਇਹ ਲੋਕ, ਇਹ ਵਪਾਰੀ ਨੇ ਜਿਹੜੇ, ਉਹ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਸੋ ਉਹ ਪੈਸਾ ਬਚਾਉਣ ਕਰਕੇ ਲੋਕਾਂ ਦੀਆਂ ਜ਼ਿੰਦਗੀਆਂ ਨਾਲ ਖਿਲਵਾੜ ਜਿਹੜਾ ਕਰ ਰਹੇ ਨੇ, ਉਸ ਨੂੰ ਰੋਕਣ ਦੀ ਜਿਹੜੀ ਹੈ ਜ਼ਰੂਰਤ ਹੈ। ਉਹ ਇਹਨਾਂ ਨੂੰ ਅਕਾਊਂਟੇਬਲ ਬਣਾਉਣਾ ਕਿ ਇਹ ਜਿਹੜਾ ਇਹ ਯੂਨਿਟ ਲਾ ਰਹੇ ਨੇ ਉਹ ਕਿਸੇ ਵੀ ਤਰ੍ਹਾਂ ਦੀ ਪੋਲਿਊਸ਼ਨ ਜਿਹੜੀ ਹੈ, ਪ੍ਰਦੂਸ਼ਣ ਜਿਹੜਾ ਹੈ ਉਹ ਲੋਕਾਂ ਦੇ ਵਿੱਚ ਨਾ ਫੈਲਾਵੇ, ਉਸ ਨੂੰ ਯਕੀਨੀ ਬਣਾਉਣ ਵਾਸਤੇ ਜਿਹੜੇ ਸਰਕਾਰੀ ਅਫਸਰ ਨੇ ਉਹ ਆਪਣਾ ਜੋ ਕੰਮ ਨਹੀਂ ਕਰ ਰਹੇ ਉਹਨਾਂ ਨੂੰ ਅਕਾਊਂਟੇਬਲ ਬਣਾਉਣਾ, ਜ਼ਿੰਮੇਵਾਰ ਠਹਿਰਾਉਣਾ ਜਿਹੜਾ ਹੈ ਉਹ ਬਹੁਤ ਜ਼ਰੂਰੀ ਹੈ ਤਾਂ ਕਿ ਇਸ ਸਮੱਸਿਆ ਦਾ ਜਿਹੜਾ ਹੈ ਜੜ੍ਹ ਤੋਂ ਹੱਲ ਕੀਤਾ ਜਾ ਸਕੇ। ਬਾਰ-ਬਾਰ ਮੋਰਚੇ ਲਾਉਣ ਦੀ ਜਿਹੜੀ ਲੋੜ ਹੈ ਉਹ ਨਾ ਪਵੇ ਪੰਜਾਬ ਦੇ ਵਿੱਚ ਤੇ ਪੰਜਾਬ ਦੇ ਲੋਕ ਜਿਹੜੇ ਨੇ ਉਹ ਖੁਸ਼ਹਾਲ ਰਹਿ ਸਕਣ। ਧੰਨਵਾਦ।